ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਬਿਲਾਸਪੁਰ, ਭਾਗੀਕੇ, ਨਿਹਾਲ ਸਿੰਘ ਵਾਲਾ ਇਹਦੇ ਆਸ-ਪਾਸ ਦੇ ਪਿੰਡ ਆ, ਜਾਂ ਨਿਹਾਲ ਸਿੰਘ ਵਾਲਾ ਤਾਂ ਤਹਿਸੀਲ ਹੀ ਆ ਮੋਗੇ ਜ਼ਿਲ੍ਹੇ ਦੀ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਆਉਂਦੇ ਆ, ਮੱਝਾਂ ਜ਼ਿਆਦਾ ਆਉਂਦੀਆਂ, ਗਾਵਾਂ ਵੀ ਹੁੰਦੀਆਂ। ਅੱਜ ਇੱਕ ਵਹਿੜ ਦਿਖਾ ਰਿਹਾ ਜਿਹਦੀ ਬਿਊਟੀ ਵੀ ਤੁਹਾਨੂੰ ਪੂਰੀ ਜ਼ਬਰਦਸਤ ਦਿਸੂਗੀ, ਰੰਗ ਰੂਪ ਤੇ ਇਹ ਤੋਂ ਇਲਾਵਾ ਥਣ ਹਵਾਨੇ ਵਾਲੇ ਪੱਖ ਤੋਂ ਬਹੁਤ ਸੋਹਣੀ ਵਹਿੜ ਹੈ। ਬਰੀਡਿੰਗ ਤੇ ਕੰਮ ਕਰਨਾ ਹੈ ਤਾਂ ਇੱਕ ਚੰਗੇ ਰਿਕਾਰਡ ਵਾਲੀ ਵਹਿੜ ਤੁਹਾਨੂੰ ਦਿਖਾ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਿਓ, ਪਸੰਦ ਜਿਹਨੂੰ ਆ ਜੇ ਤਸੱਲੀ ਕਰ ਸਕਦੇ ਹੋ, ਖਰੀਦਣਾ ਤੁਸੀਂ ਆਪਦੀ ਮਰਜ਼ੀ ਨਾਲ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਆਓ ਡਿਟੇਲ ਪੁੱਛੀਏ, ਬਾਅਦ 'ਚ ਤੋਰਾਂਗੇ, ਫਿਰ ਤੁਹਾਨੂੰ ਤੋਰ ਕੇ ਵੀ ਇਹ ਵਹਿੜ ਦਿਖਾਊਂਗਾ। ਬਲਵਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਅੱਜ ਜਿਹੜੀ ਇਹ ਵਹਿੜ ਆਪਾਂ ਵਿਕਾਊ ਕੀਤੀ ਹੈ?
ਹਾਂ ਜਗਜੀਤ, ਇਹ ਬਾਈ ਆਪਣੇ ਘਰ ਦੀ ਹੋਈ ਵੱਛੀ ਆ, ਜਿਵੇਂ ਆਪਾਂ ਆਮ ਛੋਟੀਆਂ ਵੱਛੀਆਂ ਲੈ ਲੈਂਦੇ ਹਾਂ, ਉਵੇਂ ਵੱਛੀ ਹੋਈ ਲਈ ਵੀ ਆ।
ਠੀਕ ਹੈ।
ਹਾਂਜੀ।
ਸੂਆ ਕਿੰਨਵਾਂ ਸੂਈ ਹੈ?
ਸੂਆ ਬਾਈ ਇਹ ਪਹਿਲਾ ਸੂਈ ਆ, ਦੰਦੋਂ ਚਾਰ ਦੰਦ ਆ ਜਗਜੀਤ।
ਸੂਈ ਕਦੋਂ?
ਸੂਈ ਕੱਲ ਦੁਪਹਿਰ ਦੀ ਸੂਈ ਵੀ ਆ। ਆਪ ਇਹ ਹੈਗੀ ਆ ਸਨੋਮੈਨ ਦੀ ਤੇ ਇਹਦੇ ਰਮਾਡਾ ਦਾ ਸੀਮਨ ਲੱਗਿਆ ਸੀਗਾ, ਇਹਨੇ ਵੱਛੇ ਨੂੰ ਜਨਮ ਦਿੱਤਾ ਬਾਈ।
ਠੀਕ ਹੈ। ਰਮਾਡਾ ਦਾ ਵੱਛਾ ਦੇਗੀ?
ਹਾਂਜੀ ਬਾਈ।
ਆਪ ਸਨੋਮੈਨ ਦੀ?
ਆਪ ਸਨੋਮੈਨ ਦੀ ਆ ਬਾਈ।
ਦੰਦੋਂ ਕਨਫਰਮ ਆ, ਚਾਰ ਦੰਦ?
ਦੰਦੋਂ ਕਨਫਰਮ ਆ, ਚਾਰ ਦੰਦ, ਕੋਈ ਵੀ ਵੀਰ ਪੱਟ ਕੇ ਲਿਜਾ ਸਕਦਾ ਜਗਜੀਤ।
ਬਲਵਿੰਦਰ ਬਾਈ, ਕੀ ਡਿਮਾਂਡ ਕਰਦੇ ਹੋ ਜੀ?
ਡਿਮਾਂਡ ਜਗਜੀਤ, ਮੁੱਲ ਤਾਂ ਬਾਈ ਜਿੰਨਾ ਮਰਜ਼ੀ ਕਰਾ ਲਈਏ ਆਪਾਂ, ਥੋੜਾ ਜਿਹਾ ਮੌਸਮ ਦੇ ਹਿਸਾਬ ਤੇ ਊਂ ਤਾਂ ਵੱਛੀ ਤਾਂ ਬਹੁਤ ਪੈਸਿਆਂ ਦੀ ਸੀਗੀ। 1,45,000 ਰੁਪਏ ਦੀ ਦੇਵਾਂਗੇ।
ਖੋਲ ਦਈਏ ਬਾਈ?
ਉਹਦੇ ਚੋਂ ਮਾਣ ਤਾਨ ਹੋ ਜਾਊਗਾ।
ਠੀਕ ਹੈ, ਖੋਲੀਂ। ਸੋ ਦੋਸਤੋ, 1,45,000। ਵਾਕਈ ਰੁੱਤ ਗਰਮੀ ਦੀ ਹੈ, ਹਾਲਾਂਕਿ ਬਰੀਡ ਚ ਵਹਿੜ ਦੀ ਚ ਕੋਈ ਕਮੀ ਨਹੀਂ, ਬਿਊਟੀਫੁੱਲ ਹੈ, ਹਵਾਨਾ ਪਿਛਾਂਹੋਂ ਅੱਗੋਂ ਤੱਕ ਚੰਗਾ ਦਿਸਦਾ ਹੈ। ਹਜੇ ਭਲੂਣ ਹੈਗੀ ਆ ਹਵਾਨੇ ਤੇ, ਥਣ ਅਗਲਾ ਤਾਂ ਕਨਫਰਮ ਆ ਵੀ ਹੱਥੀਂ ਚੁਆਈ ਵਾਲਾ ਦਿਸੀ ਜਾਂਦਾ। ਪਿਛਲਾ ਥਣ ਜਿਹੜਾ ਉਹ ਦੱਸੋ ਜਦੋਂ ਭਲੂਣ ਉਤਰੂਗੀ ਤੇ ਉਹਦੇ ਨਾਲ ਕਨਫਰਮ ਹੋਣਾ। ਜੇ ਕਿਸੇ ਵੀਰ ਕੋਲ ਮਸ਼ੀਨ ਲੱਗੀ ਵੀ ਆ ਤਾਂ ਇਹ ਜੀ ਵਹਿੜ ਅੱਜ ਖਰੀਦਣ 'ਚ ਫਾਇਦਾ ਹੈ, ਕਿਉਂਕਿ ਸਿਆਲਾਂ ਦੇ ਵਿੱਚ ਇਦਾਂ ਦੀਆਂ ਵਹਿੜਾਂ ਖਰੀਦਣੀਆਂ ਜਿਹੜੀਆਂ ਉਹ ਹਰੇਕ ਭਰਾ ਪਿੱਛੇ ਹਟ ਜਾਂਦਾ ਵੇਖ ਕੇ ਰੇਟ, ਕਿਉਂਕਿ ਬਹੁਤ ਆ ਚੰਗੇ ਪਸ਼ੂ ਦੇ ਅੱਜ ਦੇ ਟਾਈਮ 'ਚ। ਬਲਵਿੰਦਰ, ਫੇਰ ਮੋੜੀਂ ਬਈ ਇੱਕ ਵਾਰ।
ਹਾਂ ਬਾਈ ਜੀ।
ਤੁਸੀਂ ਇਹਦੇ ਉੱਤੋਂ ਪੁੜਿਆਂ ਦੀ ਚੌੜਾਈ ਨੋਟ ਕਰ ਲਿਓ, ਇਹ ਗੱਲਾਂ ਦੇਖਣ ਵਾਲੀਆਂ ਹੁੰਦੀਆਂ। ਬਰੀਡਿੰਗ ਤੇ ਕੰਮ ਕਰਦੇ ਆ, ਦੁੱਧ ਵਾਲਾ ਪਸ਼ੂ ਖਰੀਦਣਾ ਤਾਂ ਜਿੰਨਾ ਬੈਕ ਸਾਈਡ ਤੋਂ ਇਹਦੇ ਪੁੜੇ ਖੁੱਲੇ ਹੋਣਗੇ, ਚੌੜੇ ਹੋਣਗੇ, ਓਨਾ ਹੀ ਢਾਂਚਾ ਜ਼ਿਆਦਾ ਵਧੀਆ ਰਹਿੰਦਾ ਪਸ਼ੂ ਦਾ। ਸੋ ਇੱਕ ਬਿਊਟੀ ਵਾਲੀ ਵਹਿੜ ਦਿਖਾ ਰਿਹਾ, ਪਸੰਦ ਆਵੇ ਤਾਂ ਕੰਟੈਕਟ ਕਰ ਲਿਓ। 1,45,000 ਰੇਟ, ਮਾਣ ਤਾਨ ਵਿੱਚੋਂ ਬਾਈ ਕਹਿੰਦਾ ਵੀ ਕਰ ਦਿਆਂਗੇ। ਰੰਗ ਰੂਪ ਪ੍ਰਿੰਟ ਫੁੱਲ ਸੋਹਣਾ ਹੈ, ਹਵਾਨਾ ਅੱਗੋਂ ਪਿੱਛੋਂ ਬਹੁਤ ਚੰਗਾ ਹੈ। ਸੋ ਇੱਕ ਹੀ ਨਗ ਅੱਜ ਤੁਹਾਨੂੰ ਦਿਖਾਉਣਾ ਸੀਗਾ ਤੇ ਇਸ ਤਰੀਕੇ ਨਾਲ ਇਹ ਵਹਿੜ ਦਿਖਾ।
ਇੱਕ ਗੱਲ ਹੋਰ ਵੀ ਆ ਜਗਜੀਤ ਬਾਈ, ਕੋਈ ਵੀ ਵੀਰ ਨਾ ਬਸ ਆਹ ਨਾ ਕਹੇ ਵੀ ਗਰਮੀ ਆ ਬਾਈ ਰੇਟ ਜਾਇਜ਼ ਕਰ, ਬਸ ਮਾਣ ਤਾਨ ਹੀ ਹੋਊਗਾ।
ਸਹੀ ਹੈ।
ਬਾਹਲਾ ਜੇ ਸੌਦੇ ਵਾਲਾ ਕੰਮ ਹੋ ਗਿਆ ਫੇਰ ਵਹਿੜ ਮਿਲਣੀ ਨਹੀਂ।
ਠੀਕ ਹੈ।
ਹਾਂਜੀ।
ਸੋ ਜਿਹਨੂੰ ਇਸ ਰੇਟ ਤੇ ਪਸੰਦ ਆਉਂਦੀ ਉਹੀ ਕਾਲ ਕਰ ਲਿਓ, ਕਿਉਂਕਿ ਵਾਕਈ ਬਿਊਟੀ ਚੰਗੀ ਹੈ, ਬਰੀਡ ਕੁਆਲਿਟੀ ਚੰਗੀ ਹੈ ਤੇ ਚੰਗੇ ਪਸ਼ੂ ਦਾ ਕਦੇ ਵੀ ਮੰਦਾ ਨਹੀਂ ਆਉਂਦਾ ਹੁੰਦਾ। ਧੰਨਵਾਦ ਵੀਡੀਓ ਦੇਖਣ ਵਾਸਤੇ।